ਸਤਿ ਸ੍ਰੀ ਅਕਾਲ ਜੀ, ਮੇਰਾ ਨਾਮ ਜਤਿੰਦਰ ਸਿੰਘ ਆ, ਮੈਂ ਪਿੰਡ ਵਾੜਾ ਭਾਈ ਦਾ ਰਹਿਣ ਵਾਲਾ ਜੀ। ਤੇ ਸਾਨੂੰ ਇਸ ਗੱਲ ਦੀ ਖੁਸ਼ੀ ਆ ਵੀ ਅਸੀਂ ਇੱਕ ਐਤਕੀ ਇਤਿਹਾਸ ਰਚਿਆ ਵੀ ਪਿੰਡ ਦੇ ਵਿੱਚ ਸਾਡੇ ਪਹਿਲੀ ਵਾਰ ਇਤਿਹਾਸ ਰਚਿਆ ਗਿਆ ਕਿ ਪੈਂਤੀ ਚਾਲੀ ਸਾਲਾਂ ਦੇ ਵਿੱਚ ਇੰਨਾ ਵਿਕਾਸ ਨਹੀਂ ਸੀ ਹੋਇਆ ਜਿੰਨਾ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਆਉਣ ਤੇ ਵਿਕਾਸ ਹੋਇਆ ਜੀ। ਤੇ ਸਾਡੀ ਪਹਿਲੀ ਜਿੱਤ ਇਹ ਆ ਵੀ ਅਸੀਂ ਆਪਦੇ ਪਿੰਡ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰੀ ਸਰਬਸੰਮਤੀ ਦੇ ਨਾਲ ਪੰਚਾਇਤ ਬਣਾਈ ਹੈ ਜੀ। ਤੇ ਇਸ ਜਿਹੜੀ ਪੰਚਾਇਤ ਆ, ਅਸੀਂ ਸਾਰੇ ਪਿੰਡ ਨੇ ਬੈਠ ਕੇ, ਸਾਰੀਆਂ ਪਾਰਟੀਆਂ ਨੇ ਬੈਠ ਕੇ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਸਰਬਸੰਮਤੀ ਦੇ ਨਾਲ ਪੰਚਾਇਤ ਬਣਾਈ ਆ। ਤੇ ਹੁਣ ਜਿਹੜੇ ਪੰਚਾਇਤ ਦੇ ਕਾ ਵਿਕਾਸ ਕਾਰਜ ਚੱਲ ਰਹੇ ਆ, ਉਹ ਵੀ ਬਿਲਕੁਲ ਜੀ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ, ਕਿਸੇ ਨਾਲ ਕੋਈ ਬਿਨਾਂ ਪੱਖਪਾਤ, ਬਿਨਾਂ ਭੇਦਭਾਵ, ਕੋਈ ਅਕਾਲੀ, ਕੋਈ ਕਾਂਗਰਸੀ, ਕੋਈ ਆਮ ਆਦਮੀ ਪਾਰਟੀ, ਸਾਰਿਆਂ ਨੂੰ ਪਾਸੇ ਛੱਡ ਕੇ ਇੱਕੋ ਜਿਹਾ ਵਿਕਾਸ ਕੀਤਾ ਜਾ ਰਿਹਾ ਜੀ। ਕਿਸੇ ਨਾਲ ਕੋਈ ਭੇਦਭਾਵ, ਪੱਖਪਾਤ ਨਹੀਂ ਕੀਤਾ ਜਾ ਰਿਹਾ।
ਕੀ ਕੀ ਵਿਕਾਸ ਸਰ ਪਿੰਡਾਂ ਦੇ ਵਿੱਚ ਹੋ ਰਿਹਾ ਹੈ, ਕੀ ਕੀ ਕਰ ਰਹੇ ਹੋ?
ਅਸੀਂ ਸਭ ਤੋਂ ਵੱਡਾ ਤਾਂ ਜਿਹੜਾ ਵਿਕਾਸ ਆ ਜੀ ਵੀ ਪਹਿਲਾਂ ਪਿੰਡ ਦੇ ਵਿੱਚ ਨਾਲੀਆ ਸੀ ਜੀ, ਤੇ ਅਸੀਂ ਹੁਣ ਉਹ ਨਾਲੀਆਂ ਦੀ ਜਗ੍ਹਾ ਤੇ ਸੀਵਰੇਜ ਪਾਉਣ ਦਾ ਕੰਮ ਸ਼ੁਰੂ ਕੀਤਾ ਹੋਇਆ ਜੀ ਪਿੰਡ ਦੇ ਵਿੱਚ। ਕਿਉਂਕਿ ਜਦੋਂ ਕੋਈ ਸਮਾਂ ਸੀਗਾ ਵੀ ਨਾਲੀਆਂ ਦੇ ਵਿੱਚ ਲੈਟਰੀਨਾਂ ਦੇ ਡੱਗਾ ਦਾ ਪਾਣੀ ਨਹੀਂ ਸੀ ਆਉਂਦਾ, ਸਮੈਲ ਨਹੀਂ ਸੀ ਮਾਰਦੀ। ਹੁਣ ਸਮਾਂ ਇਹ ਆ ਗਿਆ ਵੀ ਹਰੇਕ ਘਰਾਂ ਦੇ ਡੱਗਾ ਦਾ ਪਾਣੀ ਨਾਲੀ 'ਚ ਆਉਣ ਲੱਗ ਗਿਆ, ਉਹਦੀ ਗੰਦੀ ਸਮੈਲ ਮਾਰਦੀ ਸੀ, ਜਿਹਦੇ ਕਰਕੇ ਅੱਜ ਦੇ ਸਮੇਂ ਅਨੁਸਾਰ ਸਾਨੂੰ ਲੋੜ ਸੀ ਸੀਵਰੇਜ ਦੀ। ਤੇ ਲਗਭਗ ਅਸੀਂ ਪਿੰਡ ਦਾ ਪੰਜਾਹ ਪਰਸੈਂਟ ਸੀਵਰੇਜ ਜਿਹੜਾ ਹੈਗਾ ਨਵੀਂ ਪੰਚਾਇਤ ਬਣਨ ਤੋਂ ਬਾਅਦ ਕੰਪਲੀਟ ਕਰ ਚੁੱਕੇ ਹਾਂ। ਤੇ ਦੂਜੇ ਨੰਬਰ ਤੇ ਸਾਡਾ ਜਿਹੜਾ ਹੈਗਾ ਲੋਕ ਟਾਈਲ ਜਿਹੜੀ ਹੈਗੀ ਆ ਲੱਗ ਰਹੀ ਹੈ, ਤੁਸੀਂ ਦੇਖ ਹੀ ਰਹੇ ਆ ਜੀ। ਤੇ ਅਸੀਂ ਲੋਕ ਟਾਈਲ ਜਿਹੜੀ ਆ ਲਗਾ ਰਹੇ ਹੈਗੇ ਆ ਔਰ ਇਹ ਕਾਫੀ ਵੱਡੇ ਪੱਧਰ ਤੇ ਸਾਡਾ ਕੰਮ ਜਿਹੜਾ ਜੀ ਚੱਲ ਰਿਹਾ ਹੈਗਾ। ਤੇ ਇਹਦੇ ਲਈ ਮੈਂ ਧੰਨਵਾਦ ਕਰਦਾ ਸਾਡੇ ਮੌਜੂਦਾ ਐਮ ਐਲ ਏ ਰਜਨੀਸ਼ ਕੁਮਾਰ ਦਹੀਆ ਜੀ ਦਾ ਵੀ ਜਿਨ੍ਹਾਂ ਦੇ ਯਤਨਾਂ ਸਦਕਾ ਹੀ ਇਹ ਇੰਨਾ ਵਿਕਾਸ ਹੋ ਰਿਹਾ। ਤੇ ਸਾਡੇ ਲਈ ਉਹਨਾਂ ਦੇ ਦਿਲ ਖੁੱਲ੍ਹੇ ਆ, ਗ੍ਰਾਂਟਾਂ ਦੇ ਗੱਫੇ ਖੁੱਲ੍ਹੇ ਆ।
ਤੇ ਸਰ, ਵੱਡੀ ਗੱਲ ਆ ਰਹੀ ਹੈ ਕਿ ਇਹ ਜਿਹੜਾ ਹੈ ਕਿ ਪਿੰਡ ਨੂੰ ਸੀਸੀ ਕੈਮਰਾ ਦੇ ਨਾਲ ਜਿਹੜਾ ਹੈ ਕਿ ਪੂਰਾ ਲੈਸ ਕੀਤਾ ਹੋਇਆ ਹੈ।
ਬਿਲਕੁਲ ਜੀ, ਅਸੀਂ ਪੰਚਾਇਤ ਬਣਨ ਤੋਂ ਬਾਅਦ ਸਾਡਾ ਜਿਹੜਾ ਸਾਰਿਆਂ ਤੋਂ ਪਹਿਲਾ ਪੰਚਾਇਤ ਦਾ ਜਿਹੜਾ ਸਟੈਪ ਸੀਗਾ ਵੀ ਅਸੀਂ ਸਾਰਾ ਪਿੰਡ ਸੀਸੀਟੀਵੀ ਕਰਤਾ ਜੀ, ਸਾਰੇ ਪਿੰਡ 'ਚ ਲਾਈਟਿੰਗ ਹੋ ਚੁੱਕੀ ਆ ਜੀ। ਸਾਡਾ ਅੱਜ ਸਾਡੇ ਪਿੰਡ ਦੀ ਸਥਿਤੀ ਇਹ ਆ ਕਿ ਸਾਡੇ ਪਿੰਡ ਵਿੱਚ ਰਾਤ ਨੂੰ ਰਾਤ ਨਹੀਂ ਪੈਂਦੀ, ਪੂਰਾ ਦਿਨ ਚੜ੍ਹਿਆ ਹੁੰਦਾ ਜੀ। ਤੇ ਸਾਰਾ ਪਿੰਡ ਹਰੇਕ ਮੋੜ, ਚਾਹੇ ਕੋਈ ਖੇਤਾਂ ਵਾਲਾ ਰਸਤਾ, ਚਾਹੇ ਕਿਸੇ ਪਾਸੇ ਤੋਂ ਆਉਣ ਵਾਲਾ ਰਸਤਾ, ਸਾਰਾ ਪਿੰਡ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਆ। ਤੇ ਸੀਸੀਟੀਵੀ ਕੈਮਰੇ ਵੀ ਅਸੀਂ ਨਵੀਂ ਟੈਕਨੋਲੋਜੀ ਦੇ ਨਾਲ ਫਾਈਬਰ ਆਪਟੀਕਲ ਦੇ ਥਰੂ ਆਈਪੀ ਕੈਮਰੇ ਲਾਏ ਆ। ਪਲੱਸ ਸਾਡਾ ਇੱਕ ਆਰਡਰ ਕੀਤਾ ਹੋਇਆ ਏ ਪੀ ਐਨ ਆਰ ਕੈਮਰਾ, ਜਿਹੜਾ ਕਿ ਗੱਡੀਆਂ ਦਾ ਜਿਹੜਾ ਡਾਟਾ ਹੈ, ਨੰਬਰ ਪਲੇਟ ਆ, ਉਹਨੂੰ ਸਕੈਨ ਕਰਦਾ, ਅਸੀਂ ਉਹ ਵੀ ਜਲਦੀ ਲਗਵਾਉਣ ਜਾ ਰਹੇ ਹਾਂ ਜੀ।
ਤਾਂ ਆਉਣ ਵਾਲੇ ਸਮੇਂ 'ਚ ਹੋਰ ਕੀ ਤੁਹਾਡਾ ਅਹ, ਹੈਗਾ ਏਜੰਡਾ?
ਦੇਖੋ ਜੀ, ਪਿੱਛੇ ਜੇ ਅਸੀਂ ਪੀਣ ਵਾਲੇ ਪਾਣੀ ਦਾ ਸਾਰਾ ਕੰਮ ਕੰਪਲੀਟ ਕਰ ਚੁੱਕੇ ਆ ਜੀ, ਇਕੱਲੇ ਇਕੱਲੇ ਘਰ ਤੱਕ ਪੀਣ ਵਾਲਾ ਪਾਣੀ ਪਹੁੰਚ ਚੁੱਕਿਆ ਹੈ ਜੀ। ਤੇ ਜਿਹੜੇ ਸਾਡੇ ਕੰਮ ਚੱਲ ਰਹੇ ਆ, ਇੱਕ ਸਾਨੂੰ ਮਨਰੇਗਾ ਦੇ ਤਹਿਤ ਪਾਰਕ ਪਾਸ ਹੋਇਆ ਸੀਗਾ, ਉਹਦਾ ਕੰਮ ਚੱਲ ਰਿਹਾ, ਉਹ ਜਲਦੀ ਕੰਪਲੀਟ ਹੋ ਜਾਏਗਾ। ਇੱਕ ਸਾਡਾ ਅੰਮ੍ਰਿਤ ਸਰੋਵਰ ਪਾਸ ਹੋਇਆ ਸੀ ਜੀ, ਉਹਦਾ ਵੀ ਕੰਮ ਕੰਸਟਰਕਸ਼ਨ ਤੇ ਚੱਲ ਰਿਹਾ ਹੈਗਾ, ਉਹ ਵੀ ਜਲਦੀ ਕੰਪਲੀਟ ਹੋ ਜਾਏਗਾ ਜੀ। ਤੇ ਅਸੀਂ ਪਿੰਡ ਦੀ ਕੋਈ ਵੀ ਨਾਲੀ ਨਹੀਂ ਛੱਡਣੀ ਗੀ, ਪਿੰਡ ਨੂੰ ਨਾਲੀਆਂ ਰਹਿਤ ਕਰ ਦੇਣਾ ਜੀ, ਬਿਲਕੁਲ ਸੀਵਰੇਜ ਪਾ ਰਹੇ ਹਾਂ। ਤੇ ਸਾਨੂੰ ਮਾਣ ਇਸ ਗੱਲ ਦਾ ਵੀ ਅਸੀਂ ਜਿਹੜਾ ਸਰਬਸੰਮਤੀ ਦੇ ਨਾਲ ਮੁੰਡਾ ਸਰਪੰਚ ਚੁਣਿਆ ਜੀ, ਜਿਹਦਾ ਨਾਮ ਗੁਰਜੰਟ ਸਿੰਘ ਹੈ ਸਰਪੰਚ, ਬਹੁਤ ਹੀ ਵਧੀਆ ਮੁੰਡਾ ਹੈਗਾ ਜੀ ਸਾਡੇ ਪਿੰਡ ਦਾ, ਔਰ ਉਸ ਪਰਿਵਾਰ ਦੀ ਸਾਡੇ ਪਿੰਡ ਨੂੰ ਇੱਕ ਦੇਣ ਆ ਜੀ। ਦੇਣ ਇਹ ਆ ਕਿ ਗੁਰਜੰਟ ਸਿੰਘ ਦਾ ਜਿਹੜਾ ਭਰਾ ਸੀਗਾ, ਉਹ ਸਾਡੇ ਦੇਸ਼ ਦੀ ਖਾਤਰ ਆਰਮੀ ਦੇ ਵਿੱਚ ਸ਼ਹੀਦ ਹੋ ਗਿਆ ਸੀਗਾ ਜੀ। ਉਸ ਪਰਿਵਾਰ ਨੂੰ ਅਸੀਂ ਸਾਰੇ ਪਿੰਡ ਨੇ ਰਲ ਮਿਲ ਕੇ, ਉਹਦੇ ਜਿਹੜਾ ਸਾਡਾ ਸ਼ਹੀਦ ਕੇਵਲ ਸਿੰਘ ਆ ਜੀ, ਉਹਦੇ ਭਰਾ ਨੂੰ ਅਸੀਂ ਸਾਰੇ ਪਿੰਡ ਨੇ ਰਲ ਕੇ ਸਰਬਸੰਮਤੀ ਦੇ ਨਾਲ ਸਰਪੰਚ ਚੁਣਿਆ। ਤੇ ਸਾਡਾ ਸਰਬਸੰਮਤੀ ਕਰਨ ਦਾ ਮਕਸਦ ਸਿਰਫ ਇਹ ਸੀ ਕਿ ਸਾਡੇ ਕੰਮਾਂ ਕਾਰਾਂ ਦੇ ਵਿੱਚ, ਸਾਡੇ ਵਿਕਾਸ ਕਾਰਜਾਂ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਅੜਚਨ ਨਾ ਆਵੇ। ਤੇ ਸਾਨੂੰ ਲੋਕਾਂ ਦਾ ਵੀ ਬਹੁਤ ਸਹਿਯੋਗ ਮਿਲ ਰਿਹਾ ਜੀ, ਸਰਕਾਰ ਦਾ ਵੀ ਬਹੁਤ ਸਹਿਯੋਗ ਮਿਲ ਰਿਹਾ ਤੇ ਮੌਜੂਦਾ ਪ੍ਰਸ਼ਾਸਨ ਦਾ ਵੀ ਬਹੁਤ ਸਹਿਯੋਗ ਮਿਲ ਰਿਹਾ ਜੀ। ਤੇ ਬਾਕੀ ਕੋਸ਼ਿਸ਼ ਸਾਡੀ ਜਿਹੜੀ ਆ ਉਹ ਜਾਰੀ ਹੈ।